ਪੰਜਾਬ ਸਰਕਾਰ ਨੇ ਜਿਹੜੀ ਇੱਕ ਕਮੇਟੀ ਬਣਾ ਕੇ ਵਿਧਾਇਕ ਦੀ ਤਨਖਾਹ ਚੁਰਾਸੀ ਹਜ਼ਾਰ ਤੋਂ ਤਿੰਨ ਲੱਖ ਕਰਨ ਦਾ ਤਜਵੀਜ਼ ਹੈ ਤੇ ਜਿਹੜੇ ਸਾਰੇ ਭੱਤੇ ਦੁੱਗਣੇ ਕਰਨ ਦੀ ਤਜਵੀਜ਼ ਹੈ, ਅੱਜ ਦਾ ਸਾਂਝਾ ਫਰੰਟ ਦਾ ਇਕੱਠ ਉਹਨਾਂ ਦੀ ਵੀ ਪੁਰਜੋਰ ਨਿਖੇਧੀ ਕਰਦਾ ਹੈ। ਇਸ ਕਰਕੇ ਦੋਵੇਂ ਬਾਹਾਂ ਖੜੀਆਂ ਕਰਕੇ ਆਪਾਂ ਇਹਨਾਂ
ਸਾਂਝਾ ਕਰ ਲਓ, ਨਾਗਵਲ ਪਾ ਕੇ ਸਾਂਝਾ ਕਰ ਲਓ, ਫਿਰ ਇਹਨੂੰ ਠੀਕ ਕਰ ਲਾਂਗੇ। ਅੱਜ ਹੀ ਠੀਕ ਕਰਕੇ ਜਾ ਸਕਦੇ ਸੀ ਅਸੀਂ, ਕਿਉਂਕਿ ਤੁਹਾਡੇ 'ਚ
ਜਿੰਦਾਬਾਦ।
ਇਹ ਬੇਨਤੀ ਕਰਦਾ, ਇੱਥੋਂ ਸੀਆਈਡੀ ਨੇ, ਇੱਥੋਂ ਦਾ ਪ੍ਰਬੰਧ ਨੇ, ਜਦੋਂ ਢਿੱਡੋਂ ਗੱਲ ਮੇਰੀ ਨਿਕਲੀ ਹੈ ਕਿ ਸ਼ਬਦ ਨੂੰ ਪਾਰਲੀਮੈਂਟ ਨਿਕਲਿਆ, ਮੈਂ ਭਗਵੰਤ ਮਾਨ ਨੂੰ ਸੁਣਾਉਣੀ ਕਰਨਾ ਚਾਹੁੰਦਾ, ਮਿੱਤਰਾ, ਕਲਾਕਾਰ ਤੂੰ ਵੀ ਬਹੁਤ ਹੈ ਤੇ ਕਲਾਕਾਰ ਅਸੀਂ ਵੀ ਬੜੇ ਆ। ਅਸੀਂ ਬੜਾ ਕੁਝ ਵੇਖਿਆ, ਪਿੰਡ ਬਹਿਣ ਆਇਆ, ਤੇ ਜੇ ਕਿਤੇ ਸਾਡੇ ਕਿਤੇ ਵੱਲ ਚ ਆ ਗੂ ਨਾ, ਇਹ ਵੇਖੀਂ ਨਾਗ ਵਲ ਪੈਂਦਾ ਕਿਤਨਾ ਤੈਨੂੰ। ਇਹੋ ਜਿਹਾ ਨਾਗ ਵਲ ਪਾਵਾਂਗੇ, ਸਾਰੇ ਪੰਜਾਬ 'ਚ ਖਿੱਚ ਕੇ ਤੁਹਾਨੂੰ ਤੁਰੇ ਫਿਰਨਗੇ, ਸਾਹ ਲੈਣਾ ਔਖਾ ਹੋ ਜਾਏਗਾ। ਇਹ ਬਿਜਲੀ ਵਾਲੇ ਨੇ, ਇਹਨਾਂ ਦਾ ਨਾਗ ਵਲ ਪਾਇਆ ਕਿਤੇ ਛੁੱਟੇਗਾ ਨਹੀਂ। ਮੈਂ ਤੁਹਾਨੂੰ ਇਸ ਸਟੇਜ ਤੋਂ ਵਾਰਨਿੰਗ ਦਿੰਦਾ ਆ, ਇਹਨਾਂ ਲੋਕਾਂ ਨਾਲ ਬੈਠ ਕੇ, ਇਹਨਾਂ ਲੋਕਾਂ ਨਾਲ ਬੈਠ ਕੇ ਇਹਨਾਂ ਦੇ ਮਸਲੇ ਬਹੁਤ ਵੱਡੇ ਮਸਲੇ ਨਹੀਂ ਹੈਗੇ, ਹੱਲ ਕੀਤੇ ਜਾ ਸਕਦੇ ਆ। ਸੋ ਮੈਂ ਬਹੁਤੀ ਦੂਰ ਨਾ ਜਾਂਦਾ ਦੋਸਤੋ, ਸਮਾਂ ਘੱਟ ਹੈ। ਇਹ ਤੁਹਾਨੂੰ ਸੱਦਾ ਦਿੰਦੇ, ਤੁਹਾਡੀ ਜਥੇਬੰਦੀ ਨੂੰ ਸੱਦਾ ਦਿੰਦੇ ਆ। ਅਸੀਂ ਪੈਨਸ਼ਨ ਐਸੋਸੀਏਸ਼ਨ ਵਾਲੇ ਪੂਰਨ ਰੂਪ ਚ ਤੁਹਾਡੇ ਨਾਲ ਸਾਂਝੀ ਕਣੀ ਪਾ ਕੇ ਚੱਲਣਾ ਚਾਹੁੰਦੇ ਆ। ਆ ਵਿਚਾਰਾਂ ਤੋਂ ਉੱਪਰ ਉੱਠ ਕੇ ਵੱਖ ਵੱਖ ਵਿਚਾਰ ਅਸੀਂ ਇਕੱਠੇ ਕੀਤੇ ਨੇ, ਏਕਤਾ ਕਰਕੇ ਵੱਡੀ ਕਾਫਲੇ ਜੋੜੇ ਨੇ। ਆਓ ਅਸੀਂ ਤੁਹਾਨੂੰ ਵੀ ਨਾਲ ਜੋੜ ਕੇ ਤੁਹਾਡੇ ਨਾਲ ਰਲ ਕੇ ਚੱਲਣਾ ਚਾਹੁੰਦੇ ਆ। ਅੱਜ ਮੁਲਾਜ਼ਮ ਤੇ ਪੈਨਸ਼ਨ ਫਰੰਟ ਜਿੱਥੇ ਚੰਡੀਗੜ੍ਹ ਤਿੰਨ ਤਰੀਕ ਨੂੰ ਧਰਨਾ ਮਾਰਨ ਜਾ ਰਿਹਾ ਹੈ, ਉੱਥੇ ਪੱਚੀ ਤਰੀਕ ਨੂੰ ਅਸੀਂ ਬਿਜਲੀ ਬੋਰਡ ਦੇ ਬੂਹੇ ਅਗਾੜੀ ਵੱਡੇ ਕਾਫਲੇ ਲੈ ਕੇ ਪਹੁੰਚਾਂਗੇ। ਸੋ ਇੰਨਾ ਕੁਝ ਕਹਿੰਦਾ ਹਾਂ ਮੈਂ ਤੁਹਾਨੂੰ ਫਿਰ ਬੇਨਤੀ ਕਰਦਾ, ਸਮਾਂ ਹੋ ਗਿਆ, ਹੱਥ ਲੱਗ ਰਿਹਾ, ਆਓ ਸਾਰੇ ਇਕੱਠੇ ਹੋ ਕੇ ਇਸ ਹਾਕਮਾਂ ਦੀ ਬਿਮਾਰੀ ਦਾ ਜੜ ਲੱਭ ਕੇ, ਇੱਕੋ ਇੱਕੋ ਜੜ ਹੈ ਏਕਤਾ, ਏਕਤਾ ਨਾਲ ਹੀ ਇਹਨਾਂ ਸਾਰਿਆਂ ਨੂੰ ਠੀਕ ਕਰ ਸਕਦੇ ਆ। ਧੰਨਵਾਦ।
ਵੋਟਾਂ ਦੀ ਨੀਤੀ ਦੇ ਵਿੱਚ ਅਸੀਂ ਬਿਲਕੁਲ ਜਿਹੜੇ ਆ ਇਸ ਵੇਲੇ ਮੈਂ ਮਹਿਸੂਸ ਕਰਦਾ ਅਸੀਂ ਫੇਲ ਆ। ਜਦੋਂ ਕਿ ਇਹ ਸਰਕਾਰ ਬਣੀ ਆ ਪਿਛਲੇ ਸਮੇਂ ਦੇ ਵਿੱਚ, ਤਾਂ ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬਣ ਗਈ ਕਿ ਅਸੀਂ ਇੱਕ ਤੀਸਰਾ ਬਦਲਾਅ ਵੇਖਣਾ, ਔਰ ਤੀਸਰੇ ਬਦਲਾਅ ਨੇ ਉਹ ਕੰਮ ਕੀਤੇ ਆ ਜਿਹੜੀਆਂ ਇਹਦੋਂ ਪਿਛਲੀਆਂ ਸਰਕਾਰਾਂ ਨੇ ਨਹੀਂ ਸੀ ਕੀਤੇ। ਤੁਸੀਂ ਮਹਿਸੂਸ ਕਰਦੇ ਹੋ ਕਿ ਇਹਦੋਂ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਵੇ, ਕੈਪਟਨ ਅਮਰਿੰਦਰ ਸਿੰਘ ਹੋਵੇ, ਸਰਜੀਤ ਸਿੰਘ ਬਰਨਾਲਾ ਹੋਵੇ, ਚਾਹੇ ਐਨੀ ਕੋਈ ਹੋਰ ਮੁੱਖ ਮੰਤਰੀ ਹੋਵੇ, ਜਦੋਂ ਮੁਲਾਜ਼ਮਾਂ ਦਾ ਗਰੋਹ, ਮੁਲਾਜ਼ਮਾਂ ਦਾ ਘੋਲ ਸਿਖਰ ਤੇ ਹੁੰਦਾ ਸੀ ਤਾਂ ਉਹ ਸਾਡੀਆਂ ਸਾਂਝੀਆਂ ਜਥੇਬੰਦੀਆਂ ਜਿਹੜੀਆਂ ਸੀ ਉਹਨਾਂ ਨਾਲ ਗੱਲਬਾਤ ਕਰਦੇ ਸੀ। ਪਰ ਸਾਥੀਓ, ਇਹ ਜਿਹੜਾ ਮੁੱਖ ਮੰਤਰੀ ਹੈ, ਜਿਹੜਾ ਪੰਜਾਬ ਦਾ ਮੁੱਖ ਮੰਤਰੀ, ਇਹ ਕਹਿੰਦਾ ਵੀ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਆ, ਇੱਕ ਆਮ ਪਰਿਵਾਰ ਦੇ ਵਿੱਚੋਂ ਆ, ਮੈਂ ਮਾਸਟਰ ਦਾ ਮੁੰਡਾ ਵਾਂ। ਮੈਂ ਸਮਝਦਾ ਵੀ ਜਦੋਂ ਉਹ ਮਾਸਟਰ ਦਾ ਮੁੰਡਾ ਕਹਿੰਦਾ ਵਾ, ਉਹ ਆਪਣੇ ਆਪ ਨੂੰ ਮਾਸਟਰ ਦਾ ਮੁੰਡਾ ਨਹੀਂ ਸਮਝਦਾ। ਜੇ ਉਹ ਮਾਸਟਰ ਦਾ ਮੁੰਡਾ ਸਮਝਦਾ ਹੋਵੇ ਤਾਂ ਫਿਰ ਉਹਨੂੰ ਇਹ ਗੱਲ ਅਹਿਸਾਸ ਹੋਣਾ ਚਾਹੀਦਾ ਕਿ ਜੇ ਉਹਦੀ ਮਾਂ ਵਿਧਵਾ ਪੈਨਸ਼ਨ ਲੈਂਦੀ ਹੈ, ਫੈਮਿਲੀ ਪੈਨਸ਼ਨ ਲੈਂਦੀ ਹੈ, ਤਾਂ ਉਹਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ। ਪਰ ਸਾਥੀਓ, ਹੁਣ ਆਪਾਂ ਵੇਖ ਹੀ ਰਹੇ ਹਾਂ ਟੀਵੀ ਦੇ ਵਿੱਚ ਉਹਦੀ ਮਾਂ ਦੇ ਗਲ ਦੇ ਵਿੱਚ ਦੋ ਦੋ ਕਿਲੋ ਦੇ ਸੋਨੇ ਦੇ ਹਾਰ ਤੁਰੇ ਫਿਰਦੇ ਨੇ। ਉਹਦੀ ਭੈਣ ਜਿਹੜੀ ਆ ਉਹ ਓਐਸਡੀ ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਦੌਰੇ ਕਰਦੀ ਫਿਰਦੀ ਹੈ। ਔਰ ਇਹ ਸਾਨੂੰ ਮਹਿਸੂਸ ਕਰਨਾ ਚਾਹੀਦਾ ਸਾਥੀਓ ਵੀ ਜਦੋਂ ਅਸੀਂ ਲੜਦੇ ਹਾਂ, ਮੇਰੇ ਤੋਂ ਪਹਿਲਾਂ ਇੱਕ ਸਾਥੀ ਨੇ ਗੱਲ ਕੀਤੀ ਹੈ ਵੀ ਕਿਸਾਨ ਸੰਘਰਸ਼ ਦੀ ਤਰ੍ਹਾਂ ਸਾਨੂੰ ਲੜਨਾ ਚਾਹੀਦਾ ਵਾ, ਪਰ ਮੈਂ ਮਹਿਸੂਸ ਕਰਦਾ ਸਾਥੀਓ, ਸਾਡੇ ਮੁਲਾਜ਼ਮ, ਸਾਡੇ ਪੈਨਸ਼ਨਰ, ਸਾਡੇ ਸਾਥੀ ਅਜੇ ਤੱਕ ਇਸ ਗੱਲ ਦਾ ਅਹਿਸਾਸ ਨਹੀਂ ਕਰ ਸਕੇ ਕਿ ਅਸੀਂ ਲੜਾਈ ਕਿੱਧਰ ਨੂੰ ਲੈ ਕੇ ਜਾਣੀ ਆ। ਸੋ ਸਾਥੀਓ, ਸਾਡੀ ਸਾਂਝੇ ਫਰੰਟ ਵੱਲੋਂ ਜਿਹੜੀ ਅੱਜ ਦੀ ਰੈਲੀ ਕੀਤੀ ਜਾ ਰਹੀ ਹੈ, ਇਹ ਸਾਡੀ ਰੈਲੀ ਇਸ ਅੱਜ ਨੇ ਪ੍ਰਤੱਖ ਦੇ ਵਿੱਚੋਂ ਪ੍ਰਮਾਣ ਦੇਣਾ ਵਾ। ਅੱਜ ਅਸੀਂ ਇਹ ਸਰਕਾਰ ਦੇ ਖਿਲਾਫ, ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਇਹ ਆਪਣੀ ਚੁਰਾਸੀ ਹਜ਼ਾਰ ਤਨਖਾਹ ਨੂੰ ਤਿੰਨ ਲੱਖ ਤੇ ਲੈ ਕੇ ਜਾ ਰਹੀ ਹੈ, ਇਹਦਾ ਸਾਨੂੰ ਨਿੰਦਿਆ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਸਾਥੀਓ, ਅਸੀਂ ਪਾਵਰਕਾਮ ਦੇ ਸਾਥੀ ਕੰਮ ਕਰਦੇ ਹਾਂ। ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਸਾਡੇ ਮੁਲਾਜ਼ਮਾਂ ਦੇ ਉੱਤੇ ਗਿੱਦੜ ਭਭਕੀਆਂ ਮਾਰੀਆਂ ਜਾ ਰਹੀਆਂ, ਕਿਉਂਕਿ ਅਸੀਂ ਲੜਾਈ ਦੇ ਮੈਦਾਨ 'ਚ ਹਾਂ। ਅਸੀਂ ਪਹਿਲੀ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਜਾ ਕੇ ਧਰਨਾ ਲਾ ਕੇ ਆਏ ਹਾਂ। ਉਸ ਤੋਂ ਬਾਅਦ ਲਗਾਤਾਰ ਸਰਕਾਰ ਜਿਹੜੀ ਆ ਇਸ ਗੱਲ ਤੇ ਖੜੀ ਆ ਕਿ ਅਸੀਂ ਬਿਜਲੀ ਮੁਲਾਜ਼ਮਾਂ ਦੇ ਉੱਤੇ ਐਸਮਾ ਲਾਉਣਾ ਵਾ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਤੂੰ ਐਸਮਾ ਲਾ ਕੇ ਇਹਦਾ ਪ੍ਰਯੋਗ ਕਰਕੇ ਵੇਖ, ਤੈਨੂੰ ਪੰਜਾਬ ਦੇ ਮੁਲਾਜ਼ਮ ਜਿਹੜੇ ਆ ਕਿਸ ਤਰ੍ਹਾਂ ਇਹਦਾ ਮੂੰਹ ਤੋੜਵਾਂ ਜਵਾਬ ਦੇਣਗੇ। ਇਸ ਕਰਕੇ ਸਾਥੀਓ, ਸਾਨੂੰ ਇਹ ਤਹੱਈਆ ਕਰ ਲੈਣਾ ਚਾਹੀਦਾ ਕਿ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਹੈ, ਇਹ ਸਾਡਾ ਇੱਕ ਵੱਡਾ ਧਿਰ ਹੈ, ਇਹ ਆਉਣਾ ਵਾ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਤੂੰ ਐਸਮਾ ਲਾ ਕੇ ਇਹਦਾ ਪ੍ਰਯੋਗ ਕਰਕੇ ਵੇਖ, ਤੈਨੂੰ ਪੰਜਾਬ ਦੇ ਮੁਲਾਜ਼ਮ ਜਿਹੜੇ ਆ।